ਨਿਰਵੈਰਾਂ ਨਾਲ ਵੈਰ ਕਰੇ, ਕਦੇ ਵੀ ਭਲਾ ਨਹੀਂ ਹੋਣਾ। ਨਿਰਵੈਰਾਂ ਨਾਲ ਵੈਰ ਕਰੇ। ਉਹਦਾ ਕਦੇ ਵੀ ਨਹੀਂ ਹੋਣਾ, ਨਿਰਵੈਰਾਂ ਨਾਲ ਵੈਰ ਕਰੇ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਰੂਪ ਗੁਰੂ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪੋ ਆਪਣੀ ਰਸਨਾ ਨੂੰ ਕਰੋ ਪਵਿੱਤਰ। ਗੱਜ ਕੇ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਕਿਰਪਾ ਹੋਈ ਹੈ, ਅੱਜ ਪਾਤਸ਼ਾਹ ਦੇ ਚਰਨਾਂ ਵਿੱਚ ਬੈਠਣ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਅੱਜ ਹਾੜ੍ਹ ਦੇ ਮਹੀਨੇ ਦੀ ਸ਼ੁਰੂਆਤ ਹੋ ਗਈ ਹੈ। ਤਪਸ ਹੈ, ਸਰੀਰ ਤਪਦੇ ਹੈ, ਪਰ ਕਈਆਂ ਦੇ ਸਰੀਰ ਤਪਦੇ ਹੈ ਤੇ ਮਨ ਸ਼ਾਂਤੀ ਵਿੱਚ ਹੈ। ਕਈ ਏਸੀ 'ਚ ਬੈਠ ਕੇ ਵੀ ਬਾਹਰੋਂ ਠੰਡੇ ਹੈ ਤੇ ਅੰਦਰੋਂ ਤਪਦੇ ਹੈ। ਇਹ ਮਨ ਦੀ ਖੇਡ ਹੈ ਸਾਰੀ, ਪ੍ਰੇਮ ਦੀ ਖੇਡ ਹੈ, ਨਿਮਰਤਾ ਦੀ ਖੇਡ ਹੈ। ਅੱਜ ਹਾੜ੍ਹ ਮਹੀਨੇ ਦੀ ਸੰਗਰਾਂਦ ਹੈ। ਕੁਝ ਸਮੇਂ ਬਾਅਦ ਬਾਬਾ ਰਾਜਵਿੰਦਰ ਸਿੰਘ ਜੀ ਟਿੱਬੇ ਵਾਲੇ ਪਹੁੰਚਣ ਵਾਲੇ ਨੇ। ਉਸ ਤੋਂ ਪਹਿਲਾਂ ਆਪਾਂ ਸੀਮਤ ਜੀਆਂ ਗੁਰਮਤਿ ਵਿਚਾਰਾਂ ਵੱਲ ਨੂੰ ਚੱਲੀਏ। ਆਪਣੇ ਮਨਾਂ ਨੂੰ ਇਕਾਗਰ ਕਰਕੇ ਬੈਠਿਆ ਕਰੋ ਤਾਂ ਕਿ ਜੋ ਗੁਰੂ ਦੀ ਵਿਚਾਰ ਹੁੰਦੀ ਹੈ ਉਹ ਸਾਨੂੰ ਸਮਝ ਪੈ ਸਕੇ। ਸਾਡਾ ਆਇਆਂ ਦਾ ਸਮਾਂ ਸਫਲਾ ਹੋਵੇ, ਸਾਡਾ ਸਰੀਰ ਵੀ, ਸਾਡਾ ਤਨ ਵੀ, ਸਾਡਾ ਮਨ ਵੀ, ਪੈਰ ਸਭ ਕੁਝ ਸਫਲਾ ਤੇ ਮਨ ਕਰਕੇ ਵੀ ਸਫਲਾ ਹੋਵੇ। ਸਤਿਗੁਰ ਜੀ ਕਹਿੰਦੇ, ਅਵਜਨ ਊਪਰ ਕੋ ਨਾ ਪੁਕਾਰੈ, ਪੁਕਾਰਨ ਕੋ ਜੋ ਉਦਮ ਕਰਤਾ, ਗੁਰ ਪਰਮੇਸ਼ਰ ਤਾਂ ਕੋ ਮਾਰੈ। ਜੇ ਕਹਿੰਦਾ ਰੱਬ ਦੇ ਪਿਆਰੇ ਉੱਪਰ ਦੀ ਪੁਕਾਰਦਾ ਨਾ ਕੋਈ, ਉਹਦੇ ਉੱਪਰ ਦੀ ਖਹਿਬਾਜ਼ੀਆਂ ਕਰਦਾ, ਬਿਨਾਂ ਵਜ੍ਹਾ ਦੂਸ਼ਣਬਾਜ਼ੀਆਂ ਕਰਦਾ।